ਇਹ ਗੱਲ ਸੁਣ ਲਾ ਮਿਸਤਰੀ ਸਾਹਿਬ, ਮੈਂ ਕੀਤਾ ਸਾਰਾ ਕੰਮ ਖਰਾਬ, ਕੀਤਾ ਸਾਰਾ ਕੰਮ ਖਰਾਬ, ਨਾ ਭੋਰਾ ਕੀਤਾ ਰੈਡੀ ਵੇ। ਆ ਲੈਂਟਰ ਪਾ ਗਿਆ ਨੀਵਾਂ ਤੇ ਪੌੜੀ ਝਾੜੀ ਟੇਢੀ ਵੇ, ਆ ਲੈਂਟਰ ਪਾ ਗਿਆ ਨੀਵਾਂ ਤੇ ਪੌੜੀ ਝਾੜੀ ਟੇਢੀ ਵੇ।
ਇਹ ਦਿਹਾੜੀਆਂ ਹੀ ਲਾਉਣ ਦਾ ਸੁਪਨਾ ਬਣਾਇਆ ਕਿ ਮਿਸਤਰੀ ਬਣਨ ਦਾ ਸੁਪਨਾ ਵੀ ਸਜਾਇਆ ਹੈ?
ਹਾਂਜੀ ਹਾਂਜੀ ਜੀ, ਮੈਂ ਮਿਸਤਰੀ ਤੇ ਚਲੋ ਨਾਲ ਕੇ ਵੇਲੇ ਹੱਥ ਪੱਲਾ ਪਵਾ ਦਈਦਾ ਮਿਸਤਰੀਆਂ ਦੇ ਨਾਲ, ਤੇ ਮੈਨੂੰ ਕਹਿੰਦੇ ਚੱਲ ਚਾਰ ਇੱਟਾਂ ਲਾ ਲਾਉਣੀਆਂ, ਤੇ ਫਿਰ ਮੈਨੂੰ ਉਹਦੇ ਨਾਲੋਂ ਚੰਗਾ ਵੀ ਮੈਨੂੰ ਆਪਣਾ ਹੀ ਕੰਮ ਚੰਗਾ ਜੀ। ਹੁਣ ਠੇਕੇਦਾਰ ਵੀ ਕਹਿੰਦਾ ਮੈਨੂੰ ਸ਼ੇਰ ਭਾਬੀਏ ਨੀ, ਲੈ ਬਣ ਗਿਆ ਰਾਜ ਮਿਸਤਰੀ ਤੇਰਾ ਦੇਰ ਭਾਬੀਏ ਨੀ, ਲੈ ਬਣ ਗਿਆ ਰਾਜ ਮਿਸਤਰੀ ਤੇਰਾ ਦੇਰ ਭਾਬੀਏ ਨੀ।
ਪਰਿਵਾਰ ਵਾਲੇ ਕਹਿੰਦੇ ਨਹੀਂ ਕਿ ਬਾਈ ਹੁਣ ਦਿਹਾੜੀਆਂ ਲਾ ਲਾ ਮਿਸਤਰੀ ਬਣ ਜਾ, ਰਾਜ ਮਿਸਤਰੀ ਦਾ ਗੀਤ ਤਾਂ ਲਿਖਤਾ ਤੂੰ।
ਹਾਂਜੀ ਹਾਂਜੀ ਬਿਲਕੁਲ ਜੀ, ਕਹਿੰਦੇ ਤੂੰ ਮਿਸਤਰੀ ਨਹੀਂ ਬਣਦਾ ਤੇ ਗਾਣੇ ਲਿਖਤੇ ਸ਼ੁਰੂ ਕਰਤੇ ਇਹਦੇ ਨਾਲ ਦੇ। ਓ ਰੱਬ ਵਾਂਗਰਾ ਤੈਨੂੰ ਨੀ ਅਸੀਂ ਚਾਹੁੰਦੇ ਰਹਿ।
ਇੰਨਾ ਵਧੀਆ ਹੁਨਰ ਨਾਲ ਨਵਾਜਿਆ ਰੱਬ ਨੇ, ਪਰ ਇਸ ਹੁਨਰ ਦਾ ਮੁੱਲ ਕਿਉਂ ਨਹੀਂ ਪਿਆ ਹੁਣ ਤਾਈਂ?
ਮੈਨੂੰ ਨਹੀਂ ਕੋਈ ਸਮਝ ਪਾਇਆ। ਅੱਜ ਕੱਲ੍ਹ ਤੇ ਇੱਕ ਦੌਰ ਚੱਲਿਆ ਕਿ ਜਿੰਨਾ ਕੋਲ ਹੁਨਰ ਨਹੀਂ ਉਹ ਸਟਾਰ ਬਣੇ ਨੇ, ਤੇ ਜਿੰਨਾ ਕੋਲ ਹੁਨਰ ਹੈ ਉਹ ਬੇਕਾਰ ਬਣੇ ਨੇ।
ਨੀ ਪੱਤ ਝੜਾਂ ਵਿੱਚ ਪੱਤਿਆਂ ਦਾ ਹਾਲ ਪੁੱਛਦੀ ਏ ਨੀ ਤੂੰ ਜਾਣ ਜਾਣ।
ਕੀ ਬਣਨਾ ਚਾਹੁੰਦੇ ਸੀ ਤੇ ਹਾਲਾਤ ਕੀ ਬਣ ਗਏ ਹੋਏ ਨੇ, ਕੀ ਬਣਾਤਾ ਹਾਲਾਤਾਂ?
ਹਾਲਾਤਾਂ ਨੇ ਤੇ ਵੇਖੋ ਗੇਮ ਹੀ ਘੁਮਾਤੀ ਜੀ ਸਾਰੀ। ਤੇ ਮੈਂ ਚਾਹੁੰਦਾ ਕਿ ਮੇਰੀ ਇੱਕ ਸਪੋਰਟ ਕੀਤੀ ਜਾਵੇ ਗੀਤ ਦੇ ਵਿੱਚ। ਮੇਰੇ ਕੋਲ ਬਹੁਤ ਸੋਹਣੇ ਸੋਹਣੇ ਗੀਤ ਲਿਖੇ ਆ।
ਉਹ ਟੌਰ ਤੂਫਾਨੀ ਜੁਲਕਾ ਜੁੱਤੀ, ਆ ਫੀਲਿੰਗ ਚੋਬਰ ਰੱਖਦਾ ਉੱਚੀ, ਮੱਤ ਦਾ ਐਲਵੀ ਦਿਲ ਦਾ ਗੁੱਚੀ, ਲੁੱਕ ਤੋਂ ਨਿਖਰਿਆ ਫਿਰਦਾ ਨੀ ਮੁੰਡਾ ਜੱਟਾਂ ਦਾ ਮੱਛਰਿਆ, ਆ ਜੱਟਾਂ ਦਾ ਮੱਛਰਿਆ ਫਿਰਦਾ ਨੀ ਮੁੰਡਾ ਜੱਟਾਂ ਦਾ ਮੱਛਰਿਆ। ਉਹ ਸ਼ੌਂਕ ਜਿੰਮ ਦਾ ਤੇ ਨਾਲੇ ਪੀਣ ਖਾਣ ਦਾ, ਉਹ ਇਸ ਗੱਲ ਨੂੰ ਹਰੇਕ ਬੰਦਾ ਜਾਣਦਾ। ਉਹ ਸ਼ੇਰ ਡੌਲੇ ਉੱਤੇ, ਉਹ ਸ਼ੇਰ ਡੌਲੇ ਉੱਤੇ, ਉਹ ਸ਼ੇਰ ਡੌਲੇ ਉੱਤੇ ਥੱਲੇ ਰਹਿੰਦੀ ਥਾਰ ਜੱਟ ਦੇ, ਹੋ ਨਾਲ ਸਕਿਆਂ, ਉਹ ਸਗਿਆਂ ਭਰਾਵਾਂ ਜਿਹੇ ਯਾਰ ਜੱਟ ਦੇ, ਹੋ ਨਾਲ ਸਕਿਆਂ।
ਤੇ ਗੱਲ ਹੁੰਦੀ ਕਾਫੀ ਕਲਾਕਾਰਾਂ ਨਾਲ, ਚੰਗੇ ਚੰਗੇ ਕਲਾਕਾਰਾਂ ਨਾਲ ਹੋਈ ਹੈ। ਤੇ ਬਾਕੀ ਉਹ ਮੈਨੂੰ ਖੁਦ ਕਹਿੰਦੇ ਵੀ ਤੇਰੀ ਸਪੋਰਟ ਕਰਾਂਗੇ, ਤੂੰ ਚੰਡੀਗੜ੍ਹ ਆ ਜਾ। ਬਾਕੀ ਮੇਰਾ
ਚੰਡੀਗੜ੍ਹ ਚਲੇ ਜਾਓ ਤੁਸੀਂ, ਨੇੜੇ ਤਾਂ ਹੈ ਚੰਡੀਗੜ੍ਹ।
ਚੰਡੀਗੜ੍ਹ ਜਾਣ ਲਈ ਮੇਰੇ ਕੋਲ ਹੁਣ 400-500 ਰੁਪਈਏ ਦੇ ਵਿੱਚ ਮੈਂ ਉੱਧਰ ਜਾਵਾਂ ਤੇ ਮੈਨੂੰ ਆਪਣਾ ਪਰਿਵਾਰ ਵੀ ਵੇਖਣਾ ਪੈਂਦਾ।
On air channel ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ। ਦੋਸਤੋ, ਹਰ ਬੰਦੇ ਦੇ ਵਿੱਚ ਹੁਨਰ ਹੁੰਦਾ ਹੈ, ਪਰ ਉਸ ਹੁਨਰ ਨੂੰ ਵਧੀਆ ਮੰਚ ਨਹੀਂ ਮਿਲਦਾ ਜ਼ਿਆਦਾਤਰ। ਤਾਂ ਅੱਜ ਜਿਸ ਇਨਸਾਨ ਨੂੰ ਮਿਲਾਉਣ ਜਾ ਰਹੇ ਹਾਂ, ਉਸ ਵੀਰ ਦੇ ਵਿੱਚ ਦੋ ਦੋ ਹੁਨਰ ਨੇ। ਆਵਾਜ਼ ਬਹੁਤ ਮਿੱਠੀ ਤੇ ਸੁਰੀਲੀ ਹੈ, ਨਾਲ ਦੀ ਨਾਲ ਲਿਖਤ ਵੀ ਬਹੁਤ ਵਧੀਆ ਵੀਰ ਦੀ। ਪਰ ਤੀਸਰਾ ਹੁਨਰ ਇਹ ਹੈ ਕਿ ਆਪਣੇ ਪਰਿਵਾਰ ਨੂੰ ਪਾਲਣ ਵਾਸਤੇ ਮਿਹਨਤ ਨੂੰ ਤਰਜੀਹ ਦੇ ਰਿਹਾ ਹੈ। ਮਿਸਤਰੀਆਂ ਦੇ ਨਾਲ ਦਿਹਾੜੀ ਤੇ ਜਾਂਦਾ ਹੈ। ਸਿਰ ਦੇ ਉੱਪਰ ਇੱਟਾਂ ਨੇ ਵੀਰ ਦੇ ਤਾਂ ਹੱਥ ਦੇ ਵਿੱਚ ਰੇਤਾ ਵਾਲਾ ਬਾਲਟਾ ਹੈ। ਤਸਵੀਰਾਂ ਵਿੱਚ ਦੇਖ ਰਹੇ ਹੋ ਤੁਸੀਂ ਕਿ ਬੜੀ ਮਿਹਨਤ ਨਾਲ ਆਪਣਾ ਪਰਿਵਾਰ ਪਾਲਦਾ ਹੋਇਆ ਨਜ਼ਰ ਆ ਰਿਹਾ। ਪਰ ਇਸ ਵੀਰ ਦੇ ਵਿੱਚ ਜਿਹੜਾ ਹੁਨਰ ਹੈ ਨਾ, ਉਹ ਰੱਬ ਜ਼ਿਆਦਾਤਰ ਸਾਰਿਆਂ ਨੂੰ ਨਹੀਂ ਦਿੰਦਾ। ਬਹੁਤ ਮਿੱਠੀ ਤੇ ਸੁਰੀਲੀ ਆਵਾਜ਼ ਨਾਲ ਨਵਾਜਿਆ ਵੀਰ ਨੂੰ। ਬਲਜੀਤ ਜੀ ਜਿਹੜੇ ਕਿ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, 7ਵੀਂ ਪਾਸ ਨੇ, ਪਰ ਹਾਲਾਤ ਇੰਨੇ ਵਧੀਆ ਨਹੀਂ ਹੈ। ਹਾਲਾਤਾਂ ਨੂੰ ਸੁਧਾਰਨ ਵਾਸਤੇ ਵੀਰ ਨੂੰ ਮਿਹਨਤ ਨੂੰ ਤਰਜੀਹ ਦੇਣੀ ਪੈ ਰਹੀ ਹੈ। ਤਾਂ ਆਪਣੇ ਸੁਪਨੇ ਮਾਰ ਲਏ ਨੇ ਵੀਰ ਨੇ ਆਪਣੇ ਪਰਿਵਾਰ ਪਾਲਣ ਵਾਸਤੇ। ਤਾਂ ਬਲਜੀਤ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ on air channel.
ਪਿਆਰ ਭਰੀ ਸਤਿ ਸ਼੍ਰੀ ਅਕਾਲ ਸਭ ਨੂੰ ਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲਜੀਤ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ 'ਚ ਜਿਹੜਾ ਹੁਨਰ ਹੈ ਨਾ, ਉਹ ਜਨਤਾ ਦੇ ਸਾਹਮਣੇ ਸਾਡੇ ਪਿਆਰੇ ਜਿਹੇ ਸਰੋਤੇ ਜਿਹੜੇ ਤੁਹਾਨੂੰ ਸੁਣ ਰਹੇ ਆ ਨਾ, ਜ਼ਰੂਰ ਸੁਣਾਓ ਆਪਣਾ।
ਉਹ ਦੋ ਲਾਈਨਾਂ ਤੁਹਾਨੂੰ ਸੁਣਾਉਣਾ ਜੀ ਮਾਸਟਰ ਸਲੀਮ ਦੀਆਂ। ਲੱਗਦੀ ਨਾਲੋਂ ਉਹ ਟੁੱਟਦੀ ਚੰਗੀ, ਉਹ ਜਿਹੜੀ ਬੇਕਦਰਾਂ ਦੀ ਯਾਰੀ, ਚੰਗਾ ਹੋਇਆ ਲੜ ਨੇੜਿਓਂ ਛੁੱਟਿਆ ਤੇ ਮੇਰੀ ਉਮਰ ਨਾ ਬੀਤੀ ਸਾਰੀ। ਉਹ ਇੱਕ ਗੱਲ ਚੰਗੀ ਤਾਂ ਜ਼ਰੂਰ ਹੋ ਗਈ, ਚੰਗਾ ਹੋਇਆ ਨਜ਼ਰਾਂ ਤੋਂ ਦੂਰ ਹੋ ਗਈ। ਉਹ ਇੱਕ ਗੱਲ ਚੰਗੀ ਤਾਂ ਜ਼ਰੂਰ ਹੋ ਗਈ, ਚੰਗਾ ਹੋਇਆ ਨਜ਼ਰਾਂ ਤੋਂ ਦੂਰ ਹੋ ਗਈ।
ਕਿਆ ਬਾਤ ਹੈ, ਕਿਆ ਬਾਤ ਹੈ ਜੀ। ਬਲਜੀਤ ਜੀ, ਪਤਾ ਚੱਲਿਆ ਜਿੱਥੇ ਤੁਹਾਡੀ ਆਵਾਜ਼ ਮਿੱਠੀ ਤੇ ਸੁਰੀਲੀ ਹੈ, ਲਿਖਦੇ ਵੀ ਤੁਸੀਂ ਆਪ ਹੀ ਹੋ ਸਾਰਾ ਜੀ?
ਬਿਲਕੁਲ ਜੀ ਬਿਲਕੁਲ, ਮੈਂ ਆਪ ਗੀਤ ਲਿਖਦਾ ਜੀ।
ਜੀ।
ਮੈਂ ਆਪਣਾ ਆਪ ਗੀਤ ਲਿਖਣੇ ਸ਼ੁਰੂ ਕਰਤੇ ਆ, ਕੁਝ ਮੇਰੇ ਕੋਲ ਲਿਖੇ ਵੀ ਪਏ ਕਾਫੀ ਗੀਤ, ਤੇ ਹੁਣ ਮੇਰਾ ਜਿਹੜਾ ਧਿਆਨ ਹੈ ਉਹ ਗੀਤ ਲਿਖਣ ਦੇ ਵਿੱਚ ਹੈ ਜੀ ਜ਼ਿਆਦਾ।
ਮੈਂ ਦੇਖ ਰਿਹਾ ਮਿੱਟੀ ਨਾਲ ਮਿੱਟੀ ਹੋਣਾ ਪੈਂਦਾ ਹੈ, ਦਿਹਾੜੀ ਲਾ ਰਹੇ ਹੋ ਮਿਸਤਰੀਆਂ ਦੇ ਨਾਲ ਵੀ ਪਰਿਵਾਰ ਪਾਲਣ ਵਾਸਤੇ।
ਹਾਂਜੀ।
ਸ਼ੁਰੂ ਤੋਂ ਹਾਲਾਤ ਇਸ ਤਰ੍ਹਾਂ ਦੇ ਰਹੇ ਨੇ?
ਹਾਂਜੀ ਹਾਂਜੀ ਬਿਲਕੁਲ ਜੀ, ਹਾਲਾਤ ਇਹੋ ਹੀ ਸੇਮ ਰਹੇ ਆ ਜੀ ਜਿਹੜੇ ਹੁਣ ਚੱਲਣ ਦੇ ਆ, ਕੁਝ ਬਦਲਾਅ ਨਹੀਂ ਆਇਆ ਵਿੱਚ।
ਪਰ ਇਹ ਹਾਲਾਤਾਂ ਨਾਲ ਲੜਦਿਆਂ ਲੜਦਿਆਂ ਇਸ ਲਾਈਨ ਨਾਲ ਕਿਵੇਂ ਜੁੜਨਾ ਹੋਇਆ? ਆਵਾਜ਼ ਕਿਵੇਂ ਤੁਹਾਨੂੰ ਪਤਾ ਚੱਲਿਆ ਤੇ ਤੁਹਾਡੇ ਵਿੱਚ ਇਹ ਵੀ ਹੁਨਰ ਹੈ?
ਆਵਾਜ਼ ਤੇ ਵੇਖੋ ਜੀ, ਜਦੋਂ ਪਿੰਡਾਂ ਦੇ ਵਿੱਚ ਪਿੱਪਲਾਂ ਥੱਲੇ ਬਹਿਣਾ ਯਾਰਾਂ ਦੋਸਤਾਂ ਨੇ ਇਕੱਠਿਆਂ ਨੇ ਤੇ ਕਹਿਣਾ ਤੂੰ ਵੀ ਗੀਤ ਸੁਣਾ, ਤੂੰ ਵੀ ਗੀਤ ਸੁਣਾ, ਤੇ ਵਿੱਚ ਮੇਰੀ ਵੀ ਨਿਮਾਣੇ ਦੀ ਵਾਰੀ ਆ ਜਾਂਦੀ ਤੇ ਮੈਂ ਵੀ ਆਪਣਾ ਉਹਨਾਂ ਨੂੰ ਹੁਨਰ ਵਿਖਾਉਣਾ ਨਾ ਕਾਫੀ ਗੀਤ ਫਿਰ ਬੋਲਣੇ ਉੱਥੇ ਡੰਡੇ ਦਾ ਮੈਕ ਲਾ ਕੇ, ਤੇ ਉੱਤੋਂ ਹੌਲੀ ਹੌਲੀ ਮੈਨੂੰ ਆਪਣਾ ਗੀਤਾਂ ਦੇ ਵੱਲ ਖਿੱਚਿਆ ਮੈਨੂੰ ਗੀਤਾਂ ਨੇ। ਫਿਰ ਮੈਂ ਗੀਤ ਲਿਖਣੇ ਸ਼ੁਰੂ ਕੀਤੇ ਤੇ ਬਹੁਤ ਸੋਹਣੇ ਲਿਖੇ ਗੀਤ ਮੇਰੇ।
ਪਰ ਹੁਣ ਮਿਸਤਰੀਆਂ ਨਾਲ ਦਿਹਾੜੀ ਲਾਉਂਦੇ ਹੋ, ਮਿਸਤਰੀਆਂ ਦੇ ਵਿੱਚ ਕੁਝ ਬਣਾਇਆ ਤੁਸੀਂ? ਕਿਉਂਕਿ ਜ਼ਿਆਦਾਤਰ ਜਿੱਥੇ ਸਮਾਂ ਆਪਾਂ ਬਿਤਾਉਂਦੇ ਆ ਨਾ, ਤਾਂ ਉੱਥੇ ਲਿਖਦਿਆਂ ਲਿਖਦਿਆਂ ਉਹਨਾਂ ਵਾਸਤੇ ਵੀ ਲਿਖਣਾ ਜ਼ਰੂਰ ਚਾਹੀਦਾ। ਮਿਸਤਰੀਆਂ ਦੇ ਲਿਖਿਆ?
ਹਾਂਜੀ ਬਿਲਕੁਲ ਜੀ, ਉਹ ਗੀਤ ਹੈਗਾ, ਵੇ ਗੱਲ ਸੁਣ ਲਾ ਮਿਸਤਰੀ ਸਾਹਿਬ ਮੈਂ ਕੀਤਾ ਸਾਰਾ ਕੰਮ ਖਰਾਬ, ਵੇ ਗੱਲ ਸੁਣ ਲਾ ਮਿਸਤਰੀ ਸਾਹਿਬ ਮੈਂ ਕੀਤਾ ਸਾਰਾ ਕੰਮ ਖਰਾਬ, ਕੀਤਾ ਸਾਰਾ ਕੰਮ ਖਰਾਬ ਨਾ ਭੋਰਾ ਕੀਤਾ ਰੈਡੀ ਵੇ, ਆ ਲੈਂਟਰ ਪਾ ਗਿਆ ਨੀਵਾਂ ਤੇ ਪੌੜੀ ਝਾੜੀ ਟੇਢੀ ਵੇ, ਆ ਲੈਂਟਰ ਪਾ ਗਿਆ ਨੀਵਾਂ ਤੇ ਪੌੜੀ ਝਾੜੀ ਟੇਢੀ ਵੇ।
ਕਿਆ ਬਾਤ ਹੈ। ਦਿਹਾੜੀਆਂ ਹੀ ਲਾਉਣ ਦਾ ਸੁਪਨਾ ਬਣਾਇਆ ਕਿ ਮਿਸਤਰੀ ਬਣਨ ਦਾ ਸੁਪਨਾ ਵੀ ਸਜਾਇਆ ਜੀ?
ਹਾਂਜੀ ਹਾਂਜੀ ਜੀ, ਮੈਂ ਮਿਸਤਰੀ ਤੇ ਚਲੋ ਨਾਲ ਕੇ ਵੇਲੇ ਹੱਥ ਪੱਲਾ ਪਵਾ ਦਈਦਾ ਮਿਸਤਰੀਆਂ ਦੇ ਨਾਲ, ਤੇ ਮੈਨੂੰ ਕਹਿੰਦੇ ਚੱਲ ਚਾਰ ਇੱਟਾਂ ਲਾ ਲਾਉਣੀਆਂ ਤੇ ਫਿਰ ਮੈਨੂੰ ਉਹਦੇ ਨਾਲੋਂ ਚੰਗਾ ਵੀ ਮੈਨੂੰ ਆਪਣਾ ਹੀ ਕੰਮ ਚੰਗਾ ਜੀ।
ਤੁਸੀਂ ਲਿਖਿਆ ਗੀਤ ਕਿ ਮਿਸਤਰੀ ਬਣ ਜਾਓ ਜੇ ਜਾਂ ਬਣਨਾ ਵਾ, ਕਿਸੇ ਪਰਿਵਾਰ ਦੇ ਮੈਂਬਰ ਨੇ ਤੁਹਾਨੂੰ ਇਸ ਤਰ੍ਹਾਂ ਬੋਲਿਆ ਹੋਵੇ ਕਿ ਯਾਰ ਮਿਸਤਰੀ ਵੀ ਬਣ ਜਾ ਹੁਣ?
ਹਾਂ ਬਿਲਕੁਲ, ਉਹ ਮੇਰਾ ਗੀਤ ਹੈਗਾ ਜੀ। ਉਹ ਪਹਿਲਾਂ ਕੀਤੀ ਮੈਂ ਮਜ਼ਦੂਰੀ ਨੀ ਭਾਬੀ ਮੇਰੀ ਸੀ ਮਜਬੂਰੀ, ਪਹਿਲਾਂ ਕੀਤੀ ਮੈਂ ਮਜ਼ਦੂਰੀ ਨੀ ਭਾਬੀ ਮੇਰੀ ਸੀ ਮਜਬੂਰੀ, ਹੁਣ ਠੇਕੇਦਾਰ ਵੀ ਕਹਿੰਦਾ ਮੈਨੂੰ ਸ਼ੇਰ ਭਾਬੀਏ ਨੀ, ਲੈ ਬਣ ਗਿਆ ਰਾਜ ਮਿਸਤਰੀ ਤੇਰਾ ਦੇਰ ਭਾਬੀਏ ਨੀ, ਲੈ ਬਣ ਗਿਆ ਰਾਜ ਮਿਸਤਰੀ ਤੇਰਾ ਦੇਰ ਭਾਬੀਏ ਨੀ।
ਪਰਿਵਾਰ ਵਾਲੇ ਕਹਿੰਦੇ ਨਹੀਂ ਕਿ ਬਾਈ ਹੁਣ ਦਿਹਾੜੀਆਂ ਲਾ ਲਾ ਮਿਸਤਰੀ ਬਣ ਜਾ, ਰਾਜ ਮਿਸਤਰੀ ਦਾ ਗੀਤ ਤਾਂ ਲਿਖਤਾ ਤੁਸੀਂ?
ਹਾਂਜੀ ਹਾਂਜੀ ਬਿਲਕੁਲ ਜੀ, ਕਹਿੰਦੇ ਤੂੰ ਮਿਸਤਰੀ ਨਹੀਂ ਬਣਦਾ ਤੇ ਗਾਣੇ ਲਿਖਤੇ ਸ਼ੁਰੂ ਕਰਤੇ ਇਹਦੇ ਨਾਲ ਦੇ।
ਤਾਂ ਮੈਂ ਦੇਖ ਰਿਹਾ ਜੀ, ਉਸਤਾਦ ਤੋਂ ਬਿਨਾਂ ਆਂਦੇ ਗਤੀ ਨਹੀਂ ਹੁੰਦੀ, ਹਰ ਚੀਜ਼ ਦੇ ਵਿੱਚ ਉਸਤਾਦ ਬਹੁਤ ਲਾਜ਼ਮੀ ਹੈ। ਤੁਹਾਡੇ ਉਸਤਾਦ ਬਾਰੇ ਜਾਣਨਾ ਚਾਹੁੰਦੇ।
ਮੇਰਾ ਉਸਤਾਦ ਜੀ ਪਿੰਡ ਗਰਵਾਲੀ ਤੋਂ ਆ ਤੇ ਅਸੀਂ ਇਕੱਠੇ ਹੀ ਜਦੋਂ ਦਿਹਾੜੀ ਲਾਉਣੇ ਆ ਤੇ ਉਹ ਵੀ ਲਿਖਦਾ ਸੀ, ਉਹ ਭਜਨ ਲਿਖਦਾ ਸੀ ਤੇ ਮੈਂ ਗੀਤ ਲਿਖਦਾ, ਤੇ ਮੈਨੂੰ ਇੱਕ ਦੂਜੇ ਨੂੰ ਕਹਿੰਦੇ ਸੀ ਕਿ ਚੱਲ ਯਾਰ ਤੂੰ ਆਪਣਾ ਗੀਤ ਸੁਣਾ ਤੇ ਆਪਣਾ ਸੁਣਾ।
ਜੀ।
ਇਸ ਕਰਕੇ ਸਾਡਾ ਮੇਲ ਜੋਲ ਹੋਇਆ। ਫਿਰ ਉਹਨੂੰ ਮੈਨੂੰ ਹੌਲੀ ਹੌਲੀ ਇਹ ਲਾਈਨ ਦੇ ਵਿੱਚ ਲੈ ਆਇਆ ਤੇ ਫਿਰ ਮੈਂ ਆਪਣੇ ਗੀਤ ਲਿਖਣੇ ਸ਼ੁਰੂ ਕਰਤੇ।
ਇੰਨਾ ਵਧੀਆ ਹੁਨਰ ਨਾਲ ਨਵਾਜਿਆ ਰੱਬ ਨੇ, ਪਰ ਇਸ ਹੁਨਰ ਦਾ ਮੁੱਲ ਕਿਉਂ ਨਹੀਂ ਪਿਆ ਹੁਣ ਤਾਈਂ? ਕੀ ਸਮਝਦੇ ਹੋ, ਕਿੱਥੇ ਨਹੀਂ ਕਿਸ ਚੀਜ਼ ਨੂੰ ਸਮਝ ਪਾਏ ਤੁਸੀਂ ਜਾਂ ਤੁਹਾਨੂੰ ਨਹੀਂ ਸਮਝ ਪਾਇਆ ਕੋਈ, ਕਿਉਂ ਨਹੀਂ ਮੁੱਲ ਪਿਆ ਹੁਣ ਤਾਈਂ?
ਮੇਰੇ ਹਿਸਾਬ ਨਾਲ ਤੇ ਜੀ ਮੈਨੂੰ ਨਹੀਂ ਕੋਈ ਸਮਝ ਪਾਇਆ। ਹਾਂਜੀ, ਕਿਉਂਕਿ ਮੈਨੂੰ ਇੱਕ ਵਾਰੀ ਮੌਕਾ ਦੇ ਕੇ ਤੁਹਾਨੂੰ ਅੱਗੇ ਲਿਆਉਣ ਦਾ ਯੋਗਦਾਨ ਚਾਹੀਦਾ ਕਰਨਾ। ਇੱਕ ਵਾਰੀ ਮੈਂ ਅੱਗੇ ਆ ਜਾਂ ਤੇ ਫਿਰ ਮੇਰੇ ਕੋਲ ਕਾਫੀ ਗੀਤ ਲਿਖੇ ਪਏ ਨੇ, ਫਿਰ ਮੈਂ ਆਪਣੇ ਆਪ ਵਿਖਾ ਲੂੰਗਾ ਕਿ ਮੈਂ ਕੀ ਕੁਝ ਲਿਖ ਕੇ ਬੈਠਾ।
ਕਹਿੰਦੇ ਨੇ ਇਹ ਜਿਹੜੀ ਲਾਈਨ ਹੈ ਨਾ ਤੁਹਾਡੀ, ਚਾਹੇ ਹੁਨਰ ਜਿੰਨਾ ਮਰਜ਼ੀ ਹੋਵੇ, ਬਿਨਾਂ ਪੈਸਿਆਂ ਤੋਂ ਨਹੀਂ ਹੈ, ਪੈਸੇ ਜ਼ਰੂਰੀ ਨੇ ਇਸ ਲਾਈਨ ਦੇ ਵਿੱਚ। ਕੀ ਸੱਚਾਈ ਸਮਝਦੇ ਇਸ ਚੀਜ਼ ਨੂੰ?
ਬਿਲਕੁਲ ਜੀ, ਪੈਸਾ ਹੀ ਜ਼ਰੂਰੀ ਆ। ਜਿੱਥੇ ਪੈਸਾ ਉੱਥੇ ਗਾਇਕੀ ਆ, ਜਿੱਥੇ ਪੈਸਾ ਉੱਥੇ ਹੀ ਗਾਇਕੀ ਆ। ਤੇ ਜਿਨ੍ਹਾਂ ਕੋਲ ਪੈਸਾ ਉਹ ਰਾਤੋਂ ਰਾਤ ਸਟਾਰ ਬਣ ਜਾਂਦੇ ਆ ਜੀ।
ਜੀ।
ਤੇ ਜੇ ਮੇਰੇ ਕੋਲ ਵੀ ਕੋਈ ਮੇਰੀ ਸਪੋਰਟ ਕਰੇ ਤੇ ਮੈਂ ਵੀ ਆਪਣਾ ਹੁਨਰ ਵਿਖਾ ਸਕਾਂ ਲੋਕਾਂ ਨੂੰ ਕਿ ਮੈਂ ਕਿਹੋ ਕਿਹੋ ਜਿਹੇ ਗੀਤ ਲਿਖ ਕੇ ਬੈਠਾ।
ਪਰ ਅੱਜ ਦਾ ਜ਼ਮਾਨਾ ਇਹੋ ਜਿਹਾ ਕਿ ਰਾਤੋਂ ਰਾਤ ਸਟਾਰ ਦਾ ਨਾਮ ਲਿਆ ਤੁਸੀਂ, ਫਰਸ਼ ਤੋਂ ਅਰਸ਼ ਤਾਈਂ ਪਹੁੰਚਾਉਣ ਵਾਲੀ ਜਿਹੜੀ ਹੈ ਸਰੋਤੇ ਨੇ ਸਾਡੇ।
ਹਾਂਜੀ।
ਆਂਦੇ ਵੀਡੀਓ ਵਾਇਰਲ ਹੋ ਜਾਣਾ, ਰਾਤੋਂ ਰਾਤ ਬੰਦਾ ਹਿੱਟ ਹੋ ਜਾਂਦਾ।
ਹਾਂਜੀ,
ਜਿੰਨਾ ਚ ਨਹੀਂ ਵੀ ਹੁਨਰ ਹੁੰਦਾ, ਉਹ ਵੀ ਸਟਾਰ ਬਣੇ ਹੁੰਦੇ ਨੇ।
ਬਿਲਕੁਲ ਜੀ ਬਿਲਕੁਲ। ਅੱਜ ਕੱਲ੍ਹ ਤੇ ਇੱਕ ਦੌਰ ਚੱਲਿਆ ਕਿ ਜਿੰਨਾ ਕੋਲ ਹੁਨਰ ਨਹੀਂ ਉਹ ਸਟਾਰ ਬਣੇ ਨੇ ਤੇ ਜਿੰਨਾ ਕੋਲ ਹੁਨਰ ਹੈ ਉਹ ਬੇਕਾਰ ਬਣੇ ਨੇ। ਹਾਂਜੀ।
ਤੁਸੀਂ ਆਪਣਾ ਹੁਨਰ ਜ਼ਰੂਰ ਜਨਤਾ ਦੇ ਸਾਹਮਣੇ ਲਿਆਉਂਦੇ ਰਹੋ, ਪਤਾ ਨਹੀਂ ਕਿਹੜੀ ਰੀਲ ਬਣ ਜਾਣੀ ਹੈ ਤੇ ਕਿਹੜਾ ਤੁਹਾਡਾ ਸਟਾਰ ਨੇ ਰਾਤੋਂ ਰਾਤ ਸੁਪਨੇ ਪੂਰੇ ਹੋ ਜਾਣੇ ਆ।
ਹਾਂਜੀ।
ਕੀ ਸੁਣਾਓਗੇ ਹੋਰ?
ਮੈਂ ਗੀਤ ਸੁਣਾਉਂਗਾ ਜੀ ਗੁਲਾਬ ਸਿੱਧੂ ਜੀ ਦਾ।
ਜੀ।
ਉਹ ਹੈਗਾ, ਉਹ ਟੌਰ ਤੂਫਾਨੀ ਜੁਲਕਾ ਜੁੱਤੀ, ਉਹ ਫੀਲਿੰਗ ਚੋਬਰ ਰੱਖਦਾ ਹੈ ਉੱਚੀ, ਮੱਤ ਦਾ ਐਲਵੀ ਦਿਲ ਦਾ ਗੁੱਚੀ, ਲੁੱਕ ਤੋਂ ਨਿਖਰਿਆ ਫਿਰਦਾ ਨੀ ਮੁੰਡਾ ਜੱਟਾਂ ਦਾ ਮੱਛਰਿਆ, ਆ ਜੱਟਾਂ ਦਾ ਮੱਛਰਿਆ ਫਿਰਦਾ ਨੀ ਮੁੰਡਾ ਜੱਟਾਂ ਦਾ ਮੱਛਰਿਆ।
ਕਿਆ ਬਾਤ ਹੈ। ਮੈਂ ਦੇਖ ਰਿਹਾ ਜਦੋਂ ਦਿਹਾੜੀ ਲਾਉਂਦੇ ਹੋ ਤੁਸੀਂ, ਸਿਰ ਤੇ ਭਾਵੇਂ ਇੱਟਾਂ ਰੱਖੀਆਂ ਨੇ, ਹੱਥ ਦੇ ਵਿੱਚ ਬਾਲਟਾ ਫੜਿਆ ਹੈ, ਤਾਂ ਉੱਪਰ ਵੀ ਜਾਣਾ ਪੈਂਦਾ, ਪੌੜੀਆਂ ਚੜ੍ਹਨੀਆਂ ਪੈਂਦੀਆਂ, ਕਿੰਨੀਆਂ ਕੁ ਮੁਸੀਬਤਾਂ ਝੱਲਣੀਆਂ ਪੈਂਦੀਆਂ?
ਹਾਂਜੀ ਮੁਸੀਬਤਾਂ ਤੇ ਵੇਖੋ ਜੀ ਕਾਫੀ ਝੱਲਣੀਆਂ ਪੈਂਦੀਆਂ, ਕਿਤੇ ਸੀਮੈਂਟ ਵੀ ਖੜਨਾ ਪੈਂਦਾ ਕਾਫੀ, ਫਿਰ ਮਜ਼ੇ ਮਜ਼ੇ ਬੋਲਦੇ ਬੋਲਦੇ ਗੀਤ ਲੈ ਜਾਈਦਾ ਜੀ।
ਤਾਂ ਸਫ਼ਰ ਦੂਰ ਦਾ ਹੁੰਦਾ, ਸਾਈਕਲ ਤੇ ਆਉਂਦੇ ਹੋ ਤੁਸੀਂ, ਮੈਂ ਦੇਖ ਰਿਹਾ।
ਹਾਂਜੀ ਹਾਂਜੀ।
ਕਿੰਨੇ ਦੂਰੋਂ ਆਉਂਦੇ ਹੋ?
ਆਹ ਲਾਗੇ ਆ ਜੀ ਮੇਰਾ ਪਿੰਡ ਜੰਡੇ ਵਾਲੇ ਦੇ ਲਾਗੇ, ਤੇ ਉੱਥੋਂ ਹੀ ਆਉਣਾ ਮੈਂ।
ਤਾਂ ਸਫ਼ਰ ਕਿਵੇਂ ਬੀਤ ਜਾਂਦਾ ਫਿਰ ਆਉਂਦੇ ਆਉਂਦੇ ਆ? ਕਿਉਂਕਿ ਫਿਰ ਵੀ ਮੇਰੇ ਖਿਆਲ ਨਾਲ 14-15 ਕਿਲੋਮੀਟਰ ਪੈ ਹੀ ਜਾਂਦਾ।
ਹਾਂਜੀ ਹਾਂਜੀ। ਤੇ ਉਹ ਸਫ਼ਰ ਫਿਰ ਜਦੋਂ ਰੁਝਾਨ ਕੀਤਾ ਹੁੰਦਾ ਗੀਤਾਂ ਦੇ ਵਿੱਚ, ਫਿਰ ਸਫ਼ਰ ਕੱਟਿਆ ਜਾਂਦਾ ਹੌਲੀ ਹੌਲੀ।
ਇੱਕ ਸਾਡੇ ਪੰਜਾਬ ਦੇ ਸੀਐਮ ਸਾਹਿਬ ਨੇ ਭਗਵੰਤ ਮਾਨ ਜੀ, ਉਹਨਾਂ ਨੇ ਨਸ਼ਿਆਂ ਦੇ ਵਿਰੁੱਧ ਯੁੱਧ ਛੇੜਿਆ ਹੋਇਆ, ਤਾਂ ਉਹਨਾਂ ਨੂੰ ਲੈ ਕੇ ਵੀ ਕੁਝ ਬਣਾਇਆ ਤੁਸੀਂ ਪੰਜਾਬ ਦੀ ਨੌਜਵਾਨੀ ਤੇ ਹੁਣ, ਕਿਉਂਕਿ ਪੰਜਾਬ ਦੀ ਨੌਜਵਾਨੀ ਨਾ ਬਦਨਾਮ ਹੁੰਦੀ ਜਾ ਰਹੀ ਹੈ ਕਿ ਨਸ਼ੇੜੀ ਬਣਦੇ ਜਾ ਰਹੇ ਨੇ। ਕੀ ਸੁਣਾਉਣਾ ਚਾਹੁੰਦੇ ਉਹਨਾਂ ਨੂੰ ਕਿ ਉਹਨਾਂ ਨੂੰ ਥੋੜ੍ਹੀ ਬਹੁਤੀ ਮੱਤ ਆ ਜਾਏ? ਮੈਂ ਕਹਿੰਦਾ ਕਿ ਸਾਡੇ ਵੀਰ ਨੇ ਤਾਂ ਜ਼ਰੂਰ ਇਸ ਦਲਦਲ ਦੇ ਵਿੱਚ ਜਿਹੜੇ ਫਸੇ ਹੋਏ ਨੇ ਉਹ ਬਾਹਰ ਆਉਣ, ਆਪਣੇ ਪਰਿਵਾਰ ਦਾ ਸਹਾਰਾ ਬਣਨ। ਬਹੁਤ ਪਰਿਵਾਰਾਂ ਦੇ ਸੁਪਨੇ ਹੁੰਦੇ ਨੇ ਤੁਹਾਨੂੰ ਪੜ੍ਹਾਉਣ ਦੇ ਵਿੱਚ, ਤੁਹਾਨੂੰ ਵਿਆਹੁਣ ਦੇ ਵਿੱਚ, ਤੇ ਤੁਹਾਡੇ ਤੇ ਬਹੁਤ ਉਮੀਦਾਂ ਹੁੰਦੀਆਂ ਨੇ ਤੁਹਾਡੇ ਮਾਂ-ਬਾਪ ਦੀਆਂ। ਉਹਨਾਂ ਉਮੀਦਾਂ ਨੂੰ ਨਾ ਤੋੜੋ, ਕਿਉਂਕਿ ਇਸ ਚੀਜ਼ ਦੇ ਵਿੱਚ ਨਾ ਤਾਂ ਕਿਸੇ ਦਾ ਭਲਾ ਹੋਇਆ ਤੇ ਨਾ ਹੀ ਹੋਣਾ। ਤੇ ਇਸ ਚੀਜ਼ ਤੋਂ ਬਾਹਰ ਆਓ ਦਲਦਲ ਦੇ ਵਿੱਚੋਂ, ਤਾਂ ਆਪਣਾ ਸੋਹਣਾ ਪੰਜਾਬ, ਜਿਵੇਂ ਪਹਿਲਾਂ ਸੋਨੇ ਦੀ ਚਿੜੀ ਸੀ, ਉਸ ਤਰ੍ਹਾਂ ਦਾ ਪੰਜਾਬ ਬਣਾਈਏ। ਕੀ ਬਣਾਇਆ ਤੁਸੀਂ ਉਹਨਾਂ ਵਾਸਤੇ?
ਉਹਨਾਂ ਵਾਸਤੇ ਗੀਤ ਇੱਕ ਬਣਾਇਆ ਜੀ, ਉਹ ਹੈਗਾ,
ਆਹ ਨਸ਼ੇ ਉੱਤੇ ਲੱਗਣੀ ਪਾਬੰਦੀ ਚਾਹੀਦੀ, ਆਹ ਰਾਜਨੀਤੀ ਆਪਾਂ ਨੂੰ ਨਾ ਗੰਦੀ ਚਾਹੀਦੀ। ਉਹ ਚੰਗਾ ਲੱਗਿਆ ਤਾਂ ਤੁਸੀਂ ਲਾਈਕ ਕਰਿਓ, ਦੋ ਬੋਲ ਬੋਲੂ ਆਮ ਜਾਗਵੰਤਰੀ। ਉਹ ਚੜ੍ਹਦੀ ਜਵਾਨੀ ਨਸ਼ਿਆਂ ਨੇ ਖਾ ਲਈ, ਤੇ ਕਿੱਥੇ ਜਾ ਕੇ ਬੈਠੇ ਸਾਡੇ ਮੁੱਖ ਮੰਤਰੀ? ਜਿਹੜੇ ਕਹਿੰਦੇ ਨਾ ਕਿੱਥੇ ਜਾ ਕੇ ਬੈਠੇ ਮੁੱਖ ਮੰਤਰੀ, ਹੁਣ ਪਤਾ ਲੱਗਾ ਕਿ ਮੁੱਖ ਮੰਤਰੀ ਕਿੱਥੇ ਬੈਠੇ ਆ ਰਹੇ ਆ ਜੀ। ਸਾਰਾ ਕੁਝ ਹੀ ਨਸ਼ੇ ਦੇ ਖਿਲਾਫ ਕਰ ਰਹੇ ਆ ਹੁਣ। ਮਤਲਬ ਇਹ ਗੀਤ ਬੋਲਣ ਦੀ ਨਹੀਂ ਲੋੜ ਪੈਣੀ, ਕਿਉਂਕਿ ਉਹਨਾਂ ਨੇ ਆਪਣਾ ਸੁਧਾਰ ਸ਼ੁਰੂ ਕਰਤਾ ਹੈ ਪੰਜਾਬ ਦੇ ਵਿੱਚ ਨਸ਼ੇ ਵਾਲਿਆਂ ਦੇ ਕਰਕੇ। ਤੇ ਬਹੁਤ ਸੋਹਣਾ ਉਪਰਾਲਾ ਹੈ ਭਗਵੰਤ ਸਿੰਘ ਮਾਨ ਜੀ ਦਾ, ਤੇ ਮੈਂ ਕਹਿੰਦਾ ਕਿ ਤੁਹਾਨੂੰ ਦਿਲ ਤੋਂ thank you ਮਾਨ ਸਾਹਿਬ।
ਇਹ ਲਾਸਟ ਸਵਾਲ ਹੈ ਮੇਰਾ ਬਲਜੀਤ ਜੀ, ਜਿੱਥੇ ਤੁਸੀਂ ਪੰਜਾਬ ਦੀ ਨੌਜਵਾਨੀ ਨੂੰ ਨਸ਼ੇੜੀ ਦੱਸ ਕੇ ਗੀਤ ਸੰਬੋਧਨ ਕੀਤਾ ਨਾ, ਉੱਥੇ ਪੰਜਾਬ ਦੇ ਨੌਜਵਾਨ ਜਿਮ ਜੁਮ ਵੀ ਬਹੁਤ ਜਾਂਦੇ ਨੇ, ਬਹੁਤ ਵਧੀਆ ਸਰੀਰ ਵੀ ਬਣਾਏ ਹੋਏ ਨੇ ਮੁੰਡਿਆਂ ਦੇ, ਤੇ ਉਹਨਾਂ ਵਾਸਤੇ ਵੀ ਜ਼ਰੂਰ ਬੋਲਿਓ, ਕਿਉਂਕਿ ਜਿਹੜਾ ਰਾਈਟਰ ਜਾਂ ਲਿਖਦਾ ਨਾ ਵਧੀਆ, ਉਹਦੇ ਅਲਫਾਜ਼ ਜਿਹੜੇ ਪਰੋਏ ਜਾਂਦੇ ਨੇ ਨਾ, ਤਾਂ ਉਸ ਨੂੰ ਜ਼ਰੂਰ ਮੋਤੀ ਸਮਝਿਆ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ,
ਤਾਂ ਸਾਡੇ ਜਿਮ ਜਾਣ ਵਾਲੇ ਵੀਰ ਵੀ ਨਾਰਾਜ਼ ਨਹੀਂ ਹੋਣੇ ਚਾਹੀਦੇ।
ਜਿਮ ਵਾਲਿਆਂ ਵਾਸਤੇ ਵੀ ਗੀਤ ਹੈਗੇ ਜੀ ਆਪਣਾ।
ਉਹ ਸ਼ੌਂਕ ਜਿੰਮ ਦਾ ਤੇ ਨਾਲੇ ਪੀਣ ਖਾਣ ਦਾ, ਉਹ ਇਸ ਗੱਲ ਨੂੰ ਹਰੇਕ ਬੰਦਾ ਜਾਣਦਾ। ਉਹ ਸ਼ੌਂਕ ਜਿੰਮ ਦਾ ਤੇ ਨਾਲੇ ਪੀਣ ਖਾਣ ਦਾ, ਉਹ ਇਸ ਗੱਲ ਨੂੰ ਹਰੇਕ ਬੰਦਾ ਜਾਣਦਾ। ਉਹ ਸ਼ੇਰ ਡੌਲੇ ਉੱਤੇ, ਉਹ ਸ਼ੇਰ ਡੌਲੇ ਉੱਤੇ, ਉਹ ਸ਼ੇਰ ਡੌਲੇ ਉੱਤੇ ਥੱਲੇ ਰਹਿੰਦੀ ਥਾਰ ਜੱਟ ਦੇ ਹੋ ਨਾਲ ਸਕਿਆਂ, ਉਹ ਸਕਿਆਂ ਭਰਾਵਾਂ ਜਿਹੇ ਯਾਰ ਜੱਟ ਦੇ ਹੋ ਨਾਲ ਸਕਿਆਂ, ਉਹ ਸਕਿਆਂ ਭਰਾਵਾਂ ਜਿਹੇ ਯਾਰ ਜੱਟ ਦੇ ਹੋ ਨਾਲ ਸਕਿਆਂ।
ਬਲਜੀਤ ਜੀ, ਸੁਪਨਾ ਕੀ ਹੈ ਹੁਣ? ਸੁਪਨੇ ਨੂੰ ਕਿਵੇਂ ਪੂਰਾ ਕਰੋ ਜੀ? ਕੀ ਬਣਨਾ ਚਾਹੁੰਦੇ ਸੀ ਤੇ ਹਾਲਾਤ ਕੀ ਬਣ ਗਏ ਹੋਏ ਨੇ, ਕੀ ਬਣਾਤਾ ਹਾਲਾਤਾਂ ਨੇ?
ਹਾਲਾਤਾਂ ਨੇ ਤੇ ਵੇਖੋ ਗੇਮ ਹੀ ਘੁਮਾਤੀ ਜੀ ਸਾਰੀ। ਤੇ ਮੈਂ ਚਾਹੁੰਦਾ ਕਿ ਮੇਰੀ ਇੱਕ ਸਪੋਰਟ ਕੀਤੀ ਜਾਵੇ ਗੀਤ ਦੇ ਵਿੱਚ। ਮੇਰੇ ਕੋਲ ਬਹੁਤ ਸੋਹਣੇ ਸੋਹਣੇ ਗੀਤ ਲਿਖੇ ਆ, ਤੇ ਮਹਾਰਾਜ ਦੀ ਕਿਰਪਾ ਨਾਲ ਮੈਂ ਲਿਖਦਾ ਵੀ ਖੁਦ ਹਾਂ ਤੇ ਬੋਲਦਾ ਵੀ ਖੁਦ ਹਾਂ, ਤੇ ਮੈਨੂੰ ਇੱਕ ਮੌਕਾ ਮੇਰੇ ਭਰਾਵਾਂ ਵੱਲੋਂ ਦਿੱਤਾ ਜਾਵੇ। ਜਿੱਥੇ ਵੀ ਬੈਠੇ ਮੇਰੇ ਪੰਜਾਬੀ ਸਰੋਤੇ ਵੀਰ ਸਾਰੇ ਹੀ ਮੇਰੀ ਸਪੋਰਟ ਕਰਨ, ਇੱਕ ਵਾਰੀ ਜ਼ਰੂਰ ਮੇਰੇ ਵੱਲ ਧਿਆਨ ਕਰਨ।
ਮੈਂ ਕਿਸੇ ਨੂੰ ਮਿਲੇ ਨਹੀਂ, ਕਿਉਂਕਿ ਜਿਹੜਾ ਲਿਖਦਾ ਆਂਦੇ ਵਧੀਆ ਉਹਦਾ ਮੁੱਲ ਪੈ ਜਾਂਦਾ। ਅੱਜ ਕੱਲ੍ਹ ਤਾਂ ਰਾਈਟਰਾਂ ਦਾ ਬਹੁਤ ਜ਼ਿਆਦਾ ਮੁੱਲ ਪੈਂਦਾ ਹੈ, ਉਹਨੂੰ ਆਂਦੇ 40-50 ਹਜ਼ਾਰ ਰੁਪਈਆ ਦੇ ਐਵੇਂ ਸਿੰਜਰ ਦੇ ਦਿੰਦੇ ਨੇ ਵੱਡੇ ਵੱਡੇ। ਕਿਸੇ ਨੂੰ ਮਿਲੇ ਨਹੀਂ ਤੁਸੀਂ?
ਨਹੀਂ ਜੀ ਨਹੀਂ, ਇਹ ਤੇ ਮੈਂ ਹਾਲੀ ਫੋਨ ਤੇ ਗੱਲ ਹੁੰਦੀ ਕਾਫੀ ਕਲਾਕਾਰਾਂ ਨਾਲ, ਚੰਗੇ ਚੰਗੇ ਕਲਾਕਾਰਾਂ ਨਾਲ ਹੋਈ ਹੈ, ਤੇ ਬਾਕੀ ਉਹ ਮੈਨੂੰ ਖੁਦ ਕਹਿੰਦੇ ਵੀ ਤੇਰੀ ਸਪੋਰਟ ਕਰਾਂਗੇ, ਤੂੰ ਚੰਡੀਗੜ੍ਹ ਆ ਜਾ। ਬਾਕੀ ਮੇਰਾ ਬਹੁਤ ਹੀ ਕੰਮ।
ਤੇ ਚੰਡੀਗੜ੍ਹ ਚਲੇ ਜਾਓ ਤੁਸੀਂ, ਨੇੜੇ ਤਾਂ ਹੈ ਚੰਡੀਗੜ੍ਹ।
ਚੰਡੀਗੜ੍ਹ ਜਾਣ ਲਈ ਮੇਰੇ ਕੋਲ ਹੁਣ 400-500 ਰੁਪਈਏ ਦੇ ਵਿੱਚ ਮੈਂ ਉੱਧਰ ਜਾਵਾਂ ਤੇ ਮੈਨੂੰ ਆਪਣਾ ਪਰਿਵਾਰ ਵੀ ਵੇਖਣਾ ਪੈਂਦਾ। ਇਸ ਕਰਕੇ ਮੈਨੂੰ ਦੋਵੇਂ ਪਾਸੇ ਵੇਖਣੇ ਪੈਂਦੇ ਆ ਜੀ।
ਚਲੋ ਬਾਈ ਜੀ, ਤੁਹਾਨੂੰ ਜਿਹੜੇ ਸੁਣ ਰਹੇ ਸਰੋਤੇ ਆ ਨਾ, ਉਹਨਾਂ ਨੇ ਤੁਹਾਨੂੰ ਚੰਡੀਗੜ੍ਹ ਵੀ ਪਹੁੰਚਾ ਦੇਣਾ, ਪਰ ਆਪਣਾ ਮੋਬਾਈਲ ਨੰਬਰ ਤੇ ਐਡਰੈਸ ਦੱਸ ਦਿਓ। ਬਹੁਤ ਰੱਬੀ ਰੂਹਾਂ ਨੇ ਜਿਹੜੀਆਂ ਹਮੇਸ਼ਾ ਹੀ ਲੋੜਵੰਦ ਪਰਿਵਾਰਾਂ ਦੀਆਂ ਬਾਹਾਂ ਫੜਦੀਆਂ ਨੇ, ਜਿਨ੍ਹਾਂ ਦੇ ਵਿੱਚ ਹੁਨਰ ਹੁੰਦਾ ਉਹਨਾਂ ਨੂੰ ਰਾਤੋਂ ਰਾਤ ਸਟਾਰ ਬਣਾ ਦਿੰਦੇ ਨੇ। ਤਾਂ ਤੁਸੀਂ ਆਪਣਾ ਮੋਬਾਈਲ ਨੰਬਰ, ਐਡਰੈਸ ਦੱਸ ਦਿਓ, ਪਤਾ ਨਹੀਂ ਕਿਹੜੀ ਰੱਬ ਜਿਹੀ ਰੂਹ ਨੇ ਤੁਹਾਡੀ ਬਾਂਹ ਫੜ ਲੈਣੀ ਹੈ, ਤੁਹਾਡੇ ਸੁਪਨਿਆਂ ਨੂੰ ਬੂਰ ਪਾ ਦੇਣਾ।
ਬਿਲਕੁਲ ਜੀ, ਮੇਰਾ ਪਿੰਡ ਮਾਨਾਵਾਲਾ ਕਲਾਂ, ਜ਼ਿਲ੍ਹਾ ਅੰਮ੍ਰਿਤਸਰ ਤੇ ਮੇਰਾ ਮੋਬਾਈਲ ਨੰਬਰ 97799 76754, 97799 76754।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਨੇ ਜੀ ਅੰਮ੍ਰਿਤਸਰ ਦੇ ਰਹਿਣ ਵਾਲੇ ਬਲਜੀਤ ਜੀ, 7ਵੀਂ ਪਾਸ ਨੇ, ਹੁਨਰ ਬਹੁਤ ਵਧੀਆ ਹੈ। ਬੰਦੇ 'ਚ ਇੱਕ ਹੁਨਰ ਹੋਵੇ ਤਾਂ ਉਹਦੀਆਂ ਤਾਰੀਫਾਂ ਬਣਦੀਆਂ ਨੇ। ਵੀਰ ਦੇ ਵਿੱਚ ਦੋ ਦੋ ਹੁਨਰ ਨੇ, ਲਿਖਦਾ ਵੀ ਸੋਹਣਾ ਹੈ ਤੇ ਆਵਾਜ਼ ਵੀ ਮਿੱਠੀ ਤੇ ਸੁਰੀਲੀ ਹੈ, ਤੇ ਪਰਿਵਾਰ ਪਾਲਣ ਵਾਸਤੇ ਤੀਜਾ ਹੁਨਰ ਹੈ ਕਿ ਮਿਹਨਤ ਨੂੰ ਤਰਜੀਹ ਦੇ ਰਿਹਾ ਹੈ। ਜਿੱਥੇ ਅੱਜ ਦੇ ਨੌਜਵਾਨ ਮੁੰਡੇ ਜਿਹੜੇ ਨੇ ਮਿਹਨਤ ਤੋਂ ਭੱਜਦੇ ਨੇ, ਇਹ ਵੀਰ ਆਪਣੀ ਮਿਹਨਤ ਨਾਲ ਆਪਣਾ ਪਰਿਵਾਰ ਪਾਲਦਾ ਵੀ ਇਹ ਨਜ਼ਰ ਆ ਰਿਹਾ ਹੈ। ਤਾਂ ਇਸ ਦੇ ਹੁਨਰ ਦਾ ਮੁੱਲ ਤਾਂ ਪੈਣਾ ਹੈ ਜੇ ਇਸ ਦੀ ਵੀਡੀਓ ਉਸ ਰੱਬ ਜਿਹੇ ਫਰਿਸ਼ਤੇ ਤਾਈਂ ਪਹੁੰਚਾ ਦਿੱਤੀ ਜਾਵੇ ਜਿਹੜਾ ਇਸ ਵੀਰ ਨੂੰ ਉਹੋ ਜਿਹਾ ਮੰਚ ਦੇਵੇ ਜਿਸ ਮੰਚ ਦੀ ਇਸ ਵੀਰ ਨੂੰ ਲੋੜ ਹੈ। ਤੇ ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਰਹੋ on air channel ਦੇ ਨਾਲ।